ਡੇਰਾ ਬਿਆਸ ਮੁਖੀ ਦੀ ਗੱਲ ਕਰ ਲੈਂਦੇ ਹਾਂ। ਉਹ ਸਿਆਸਤ ਵਿੱਚ ਸਰਗਰਮ ਹੋਏ ਨੇ ਤੇ ਉਹਨਾਂ ਦੀਆਂ ਜਿਹੜੀਆਂ ਪੁਰਾਣੇ ਵੀਡੀਓ ਨੇ, ਉਹ ਉਹਨਾਂ ਬਾਰੇ ਕਈ ਤਰ੍ਹਾਂ ਦੇ ਦਾਅਵੇ ਕੀਤੇ ਜਾਣ ਲੱਗ ਪਏ ਨੇ। ਤੇ ਇੱਕ ਆਪਣੀ ਗੱਲਬਾਤ ਤੋਂ ਪਹਿਲਾਂ ਤੁਸੀਂ ਇੱਕ ਵੀਡੀਓ ਦੇ ਵਿੱਚ ਜ਼ਿਕਰ ਕਰ ਰਹੇ ਸੀ, ਉਸ ਵੀਡੀਓ 'ਚ ਕੀ ਹੈ, ਇਸ ਬਾਰੇ ਜਾਣਕਾਰੀ ਦਿਓ।
ਇੱਕ ਨਾ ਕੋਈ ਤੇਰੇ ਵਰਗਾ ਮਿੱਤਰ ਸੀਗਾ, ਉਹ ਕਹਿੰਦਾ ਯਾਰ ਵੀ ਮੈਨੂੰ ਨਾ ਆਪਣੇ ਨਾ ਮੈਂ ਨਾ ਰਿਸਰਚ ਕਰ ਰਿਹਾ।
ਜੀ।
ਤੇ ਕਹਿੰਦੇ ਵੀ ਕਾਹਦੀ ਰਿਸਰਚ ਕਰ ਰਿਹਾ? ਉਹ ਕਹਿੰਦਾ ਵੀ ਮੈਂ ਆਪਣੇ ਨਾ ਫੈਮਿਲੀ ਟਰੀ ਦੀ ਰਿਸਰਚ ਕਰ ਰਿਹਾ ਵੀ ਮੇਰਾ ਦਾਦਾ ਕੌਣ ਸੀ, ਮੇਰਾ ਚਾਚਾ ਕੌਣ ਸੀ, ਉਹਦਾ ਕੀ ਕੰਟਰੀਬਿਊਸ਼ਨ ਸੀ, ਕਿਸ ਤਰ੍ਹਾਂ ਦਾ।
ਹੂੰ। ਜੀ। ਹੂੰ। ਜੀ।
ਤੇ ਉਹ ਕਹਿੰਦਾ ਵੀ ਉਹਨੂੰ ਹੱਸਦੇ ਨੂੰ ਕਹਿੰਦਾ ਵੀ ਤੈਨੂੰ ਕੀ ਲੋੜ ਸੀ ਇਹ ਕਰਨ ਦੀ, ਇੰਨੀ ਮਿਹਨਤ ਕਰਨ ਦੀ ਕੀ ਲੋੜ ਸੀ?
ਜੀ।
ਕਹਿੰਦਾ ਇੱਕ ਵਾਰ ਚੋਣਾਂ 'ਚ ਖੜ੍ਹ ਜਾ, ਕਹਿੰਦਾ ਵਿਰੋਧੀਆਂ ਨੇ ਆਪੇ ਫੋਲ ਦੇਣਾ ਸਾਰਾ ਕੁਝ,
ਹੂੰ। ਜੀ ਬਿਲਕੁਲ। ਹੂੰ।
ਵੀ ਸਿਆਸਤ 'ਚ ਆ ਜਾ ਇੱਕ ਵਾਰ।
ਜੀ।
ਸੋ ਇਹ ਹੁਣ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੇ, ਬੜੇ ਲੋਕ ਇਹਨਾਂ ਨੂੰ ਸਤਿਕਾਰ ਨਾਲ ਦੇਖਦੇ ਨੇ ਕਿ ਇਹ ਧਾਰਮਿਕ ਮਹਾਂਪੁਰਸ਼ ਨੇ ਤੇ ਏਡੇ ਵੱਡੇ ਲੋਕ ਇਹਨਾਂ ਦਾ ਡੇਰਾ ਹੈ ਔਰ ਇੰਨੇ ਪੈਰੋਕਾਰ ਨੇ ਇਹਨਾਂ ਦੇ।
ਬਿਲਕੁਲ। ਹੂੰ। ਹੂੰ। ਬਿਲਕੁਲ।
ਤੇ ਪਰ ਹੁਣ ਉਹ ਸਿਆਸੀ ਤੌਰ 'ਤੇ ਜਦੋਂ ਸਰਗਰਮ ਹੋਏ ਤੇ ਉਹਨਾਂ ਦੇ ਖਿਲਾਫ ਫਿਰ ਉਸੇ ਤਰ੍ਹਾਂ ਦਾ ਪ੍ਰਚਾਰ ਵੀ ਸ਼ੁਰੂ ਹੋ ਗਿਆ।
ਹੂੰ। ਬਿਲਕੁਲ ਜੀ।
ਜਿਵੇਂ ਆਪਾਂ ਉਹ ਦੇਖਿਆ ਸੀਗਾ ਨਾ ਵੀ ਸੱਚੇ ਸੌਦੇ ਵਾਲੇ ਦਾ, ਸੱਚੇ ਸੌਦੇ ਵਾਲੇ ਨੇ ਜਿਵੇਂ ਹੀ ਉਹ ਕੀਤਾ, ਰਸਮੀ ਤੌਰ 'ਤੇ ਐਲਾਨ ਕੀਤਾ ਕਿ ਜੀ ਕਾਂਗਰਸ ਨੂੰ ਵੋਟਾਂ ਪਾ ਦਿਓ, ਹੈ ਨਾ, ਤੇ ਉਹ ਸ਼ੁਰੂ ਹੋ ਗਈ ਇਸ ਵੀਡੀਓ ਚੱਲਣੇ ਕਿ ਸੱਚੇ ਸੌਦੇ ਵਾਲੇ ਨੇ ਗੁਰਮੀਤ ਰਾਮ ਰਹੀਮ ਨੇ ਜਿਹੜਾ ਖਾੜਕੂ ਸੀਗਾ ਮੇਜਰ ਸਿੰਘ ਰਾਜਸਥਾਨੀ, ਉਹਦੇ ਨਾਲ ਧੱਕੇ ਨਾਲ ਡੇਰਾ ਕਬਜ਼ੇ 'ਚ ਕੀਤਾ ਸੀ।
ਹੂੰ। ਬਿਲਕੁਲ। ਹੂੰ। ਹੂੰ। ਜੀ ਜੀ। ਹੂੰ।
ਇਹ ਗੱਲਾਂ ਆਈਆਂ ਸੀ ਔਨ ਰਿਕਾਰਡ।
ਬਿਲਕੁਲ।
ਤੇ ਹੁਣ ਮੈਂ ਇੱਕ ਹੋਰ ਵੀਡੀਓ, ਜਿਹੜੇ ਵੀਡੀਓ ਦੀ ਤੁਸੀਂ ਜ਼ਿਕਰ ਕਰ ਰਹੇ ਹੋ, ਵੀਡੀਓ ਮੈਂ ਦੇਖ ਰਿਹਾ ਸੀਗਾ, ਮੈਂ ਨਾਂ ਭੁੱਲ ਗਿਆ ਹੁਣ, ਉਹ ਕਾਫੀ ਹੁਣ ਤਾਂ ਕਾਫੀ ਏਜਡ ਹੋ ਗਏ ਆ ਉਹ ਪ੍ਰਚਾਰਕ, ਸਿੱਖ ਪ੍ਰਚਾਰਕ।
ਹੂੰ। ਜੀ। ਹੂੰ।
ਉਹ ਉਹਨਾਂ ਦੇ ਮਤਲਬ ਸਾਡੇ ਕੋਲ ਕੋਈ ਡਾਕੂਮੈਂਟ ਨਹੀਂ ਹੈ, ਜਿਹੜਾ ਉਹਨਾਂ ਦਾ ਵੀਡੀਓ ਅੱਜ ਕੱਲ੍ਹ ਚੱਲ ਰਿਹਾ ਉਹਦੇ 'ਤੇ ਮੈਂ ਜਿਹੜੀ ਜਾਣਕਾਰੀ ਹੈ ਉਹ ਇਹਨੇ ਦੱਸਿਆ ਕਿ ਜਿਹੜੇ ਇਹ ਬਿਆਸ ਵਾਲੇ ਸੰਤ ਮਹਾਂਪੁਰਸ਼ ਸੀਗੇ ਜੈਮਲ ਸਿੰਘ, ਇਹਨਾਂ ਨੂੰ ਪਹਿਲਾਂ ਲੋਕ ਸਿੱਖ ਧਰਮ ਦੇ ਪ੍ਰਚਾਰਕ ਹੀ ਮੰਨਦੇ ਸੀਗੇ ਕਿ ਉਹ ਸਿੱਖ ਧਰਮ ਦੇ ਪ੍ਰਚਾਰਕ ਹੈ।
ਜੀ। ਹੂੰ। ਜੀ। ਜੀ। ਹੂੰ। ਜੀ।
ਤੇ ਉੱਥੇ ਜਿਹੜਾ ਬਿਆਸ ਦੇ ਲਾਗੇ ਜਿਹੜਾ ਬੱਲ ਸਰਾਂ ਪਿੰਡ ਹੈ, ਉੱਥੇ ਬੋਹੜ ਸਿੰਘ ਨੰਬਰਦਾਰ ਔਰ ਗੁਰਦਿੱਤ ਸਿੰਘ ਹੋਰ ਕਈ ਉਹਨਾਂ ਦੇ ਪਿੰਡ ਵਾਲੇ ਸੀਗੇ, ਉਹਨਾਂ ਨੇ ਕਿਹਾ ਵੀ ਇਹ ਸਿੱਖ ਧਰਮ ਦੇ ਪ੍ਰਚਾਰਕ ਨੇ।
ਹੂੰ। ਜੀ। ਹੂੰ।
ਤੇ ਉਹਨਾਂ ਨੇ 14 ਜੂਨ 1897 ਨੂੰ ਬੱਲ ਕਲਾਂ ਪਿੰਡ ਵਾਲਿਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਜ਼ਮੀਨ ਲਵਾਈ।
ਹੂੰ। ਜੀ। ਹੂੰ।
ਤੇ ਇਹ ਬਿਆਸ ਦਾ ਡੇਰਾ, ਜਿਹੜੀ ਪਹਿਲੀ ਜ਼ਮੀਨ ਇਹਨਾਂ ਕੋਲ ਜਿੱਥੇ ਡੇਰਾ ਬਣਿਆ, ਜਿੱਥੋਂ ਸ਼ੁਰੂ ਹੁੰਦਾ ਡੇਰਾ, ਉਹ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਕਰਾਈ ਹੋਈ ਜ਼ਮੀਨ ਹੈ।
ਹੂੰ। ਜੀ।
ਤੇ ਜੈਮਲ ਸਿੰਘ ਜਿਹੜੇ ਸੀਗੇ, ਉਹ ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਡੇਰੇ ਦੇ ਵਿੱਚ ਉਹਦਾ ਪ੍ਰਕਾਸ਼ ਸੀਗਾ।
ਜੀ।
ਤੇ ਉਹ ਤੋਂ ਬਾਅਦ ਇਹਨਾਂ ਦੀ ਜਿਹੜੀ ਪਰੰਪਰਾ ਹੈ, ਉਹ ਦੇਹਧਾਰੀ ਪਰੰਪਰਾ ਜਿਹੜੀ ਹੈ ਉਹ ਆਣੀ ਸ਼ੁਰੂ ਹੋ ਗਈ।
ਜੀ।
ਤੇ ਫਿਰ 1954 ਦੇ ਵਿੱਚ, ਮਤਲਬ ਜਦੋਂ ਜ਼ਮੀਨ ਦਿੱਤੀ ਉਹ ਤੋਂ ਲਗਭਗ 57 ਸਾਲ ਬਾਅਦ ਲਾਲ ਸਿੰਘ ਔਰ ਤੇਜਾ ਸਿੰਘ ਨਾਂ ਦੇ ਬੰਦਿਆਂ ਨੇ ਕੇਸ ਕਰਤਾ ਇਹਨਾਂ ਤੇ ਕਿ ਜੀ ਇਹ ਜ਼ਮੀਨ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਸੀ ਤੇ ਇਹਨਾਂ ਨੇ ਆਪਣਾ ਡੇਰਾ ਬਣਾ ਲਿਆ ਉੱਥੇ ਔਰ ਦੇਹਧਾਰੀ ਗੁਰੂ ਬਣਾ ਲਿਆ ਆਪਣਾ, ਇਹ ਗੁਰੂ ਡੰਮ ਦਾ ਪ੍ਰਚਾਰ ਕਰ ਰਹੇ ਆ।
ਜੀ ਜੀ
ਤੇ ਫਿਰ ਕਹਿੰਦੇ ਅਦਾਲਤ ਦੇ ਵਿੱਚ ਜਿਹੜੇ ਉਸ ਵੇਲੇ ਦੇ 1954 ਦੇ ਵਿੱਚ ਜਿਹੜੇ ਗੁਰੂ ਸੀਗੇ ਇਹਨਾਂ ਦੇ, ਰਾਧਾ ਸਵਾਮੀਆਂ ਦੇ, ਜੈਮਲ ਸਿੰਘ ਤੋਂ ਬਾਅਦ ਉਹ ਬਾਬਾ ਚਰਨ ਸਿੰਘ ਬਣੇ।
ਜੀ।
ਚਰਨ ਸਿੰਘ ਉਹਨਾਂ ਨੇ ਅਦਾਲਤ ਦੇ ਵਿੱਚ ਇਹ ਬਿਆਨ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਪ੍ਰਕਾਸ਼ ਨਹੀਂ ਹੈ, ਇਹ ਸਾਡਾ ਡੇਰਾ ਹੈ।
ਜੀ।
ਉਦੋਂ ਤੱਕ 1954 ਦੇ ਵਿੱਚੋਂ ਉੱਥੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹਟਾਇਆ ਗਿਆ।
ਜੀ।
ਤੇ ਉਹਨਾਂ ਨੇ ਔਰ ਉਹ ਜਿਹੜੇ ਸਿੱਖ ਪ੍ਰਚਾਰਕ ਨੇ ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਰਜਿਸਟਰੀ ਹੈ ਉਹ ਰਜਿਸਟਰੀ ਨੰਬਰ 254 ਸੀਗੀ।
ਜੀ।
18 ਜੂਨ ਨਹੀਂ ਸੌਰੀ 14 ਜੂਨ 1897 ਨੂੰ ਰਜਿਸਟਰੀ ਨੰਬਰ 254 ਔਰ ਇੰਤਕਾਲ ਨੰਬਰ 542 ਇਹ ਹੋਇਆ।
ਜੀ।
ਇਹ ਮੁੱਢਲੀ ਜ਼ਮੀਨ ਸੀਗੀ ਜਿਹਦੇ ਪਰ ਡੇਰਾ ਬਣਿਆ। ਉਹ ਜਿਹੜੀ ਜ਼ਮੀਨ ਸੀ ਉਹ ਬੱਲ ਸਰਾਂ ਪਿੰਡ ਦੇ ਲੋਕਾਂ ਨੇ, ਜਿਹਦੀ ਅਗਵਾਈ ਬੋਹੜ ਸਿੰਘ ਨੰਬਰਦਾਰ ਔਰ ਗੁਰਦਿੱਤ ਸਿੰਘ ਕਰਦੇ ਸੀਗੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਲਵਾਈ ਸੀ।
ਜੀ।
ਸੋ ਇਹ ਜਿਹੜਾ ਬਿਆਸ ਦਾ ਡੇਰਾ ਹੈ ਉਹ ਗੁਰੂ ਗ੍ਰੰਥ ਸਾਹਿਬ ਦੀ ਜ਼ਮੀਨ ਤੇ ਬਣਿਆ ਹੋਇਆ ਡੇਰਾ ਹੈ।
ਜੀ।
ਸੋ ਇਹ ਮਾਮਲਾ ਸਾਹਮਣੇ ਆਇਆ ਤੇ ਇਹ ਵੀਡੀਓ ਤੇ ਵਾਇਰਲ ਹੋ ਰਹੀ ਹੈ।
ਬਿਲਕੁਲ।
ਉਹ ਪਰ ਹੈ ਤਾਂ ਵੀਡੀਓ ਪੁਰਾਣੀ ਹੈ, ਇਹਦੇ ਉੱਤੇ ਬਿਆਸ ਡੇਰੇ ਦਾ ਕੀ ਪ੍ਰਤੀਕਰਮ ਹੋਏਗਾ ਉਹ ਕੋਈ ਧਿਆਨ ਚ ਅਜੇ ਨਹੀਂ ਹੈ।
ਜੀ।
ਜਦੋਂ ਆਇਆ ਅਸੀਂ ਉਹ ਵੀ ਆਪਣੇ ਦਰਸ਼ਕਾਂ ਨਾਲ ਸ਼ੇਅਰ ਕਰਾਂਗੇ। ਪਰ ਇਹ ਖਬਰ ਬੜੀ ਇੰਟਰਸਟਿੰਗ ਹੈ ਕਿ ਜੇ ਮਤਲਬ ਜਿਵੇਂ ਸਰਗਰਮੀ ਸ਼ੁਰੂ ਹੋਈ ਉਹਨਾਂ ਦੀ ਪੋਲੀਟੀਕਲ ਸਰਗਰਮੀ, ਉਹਦੇ ਨਾਲ ਹੀ ਉਹਨਾਂ ਦੇ ਖਿਲਾਫ ਵੀਡੀਓ ਪੈਣੇ ਸ਼ੁਰੂ ਹੋ ਗਏ।
ਜੀ।
ਜਾਂ ਜਿਹੜੀ ਆਪਾਂ ਦੇਖਦੇ ਬਲਦੇਵ ਸਿੰਘ ਸਿਰਸਾ ਜਿਹੜੇ ਕਿਸਾਨ ਆਗੂ ਹੈ SKM ਦੇ ਵਿੱਚ, ਔਰ ਰਾਗੀ ਬਲਦੇਵ ਸਿੰਘ ਬਡਾਲਾ, ਤੇ ਉਹ ਉੱਥੇ ਬਿਆਸ ਦੇ ਕੰਢੇ ਪਹੁੰਚ ਗਏ।
ਜੀ। ਜੀ।
ਉਹਨਾਂ ਨੇ ਕਿਹਾ ਜੀ, ਉਹਨਾਂ ਦੇ ਨਾਲ ਕੁਝ ਲੋਕ ਸੀਗੇ, ਉਹ ਕਹਿੰਦੇ ਜੀ ਡੇਰਾ ਬਿਆਸ ਨੇ ਜ਼ਮੀਨ ਬਹੁਤ ਦੱਬੀ ਹੋਈ ਹੈ ਲੋਕਾਂ ਦੀ, ਨਜਾਇਜ਼ ਕਬਜ਼ੇ ਕੀਤੇ ਹੋਏ ਆ।
ਜੀ।
ਉਹ ਬਲਦੇਵ ਸਿੰਘ ਸਿਰਸਾ ਕਹਿ ਰਹੇ ਸੀਗੇ ਕਿ ਅਸੀਂ ਦੇਖੋ ਜੀ ਕੇਸ ਵੀ ਲੜੇ ਆ ਇਹਦੇ ਤੇ, ਪਰ ਸਾਡੀ ਸੁਣੀ ਨਹੀਂ ਗਈ, ਕਿਉਂਕਿ ਇਹਨਾਂ ਦੀ ਪਹੁੰਚ ਇੰਨੀ ਹੈ ਕਿ ਸੁਣੀ ਨਹੀਂ ਜਾਂਦੀ ਕੋਈ।
ਜੀ ਜੀ।
ਸੋ ਇਸ ਤਰ੍ਹਾਂ ਫਿਰ ਹੁਣ ਇਹਨਾਂ ਗੱਲਾਂ ਤੋਂ ਜਿਹੜੀਆਂ ਇਹ ਚੀਜ਼ਾਂ ਇਹ ਇਸੇ ਤਰ੍ਹਾਂ ਇਹਨਾਂ ਗੱਲਾਂ ਤੋਂ ਇਹੀ ਪ੍ਰਭਾਵ ਮਿਲਦਾ ਕਿ ਇਹ ਜਿਹੜੇ ਡੇਰੇ ਨੇ ਇਹਨਾਂ ਦੇ ਵਿੱਚ ਜਿਹੜਾ ਪੋਲੀਟੀਕਲ ਜਾਂ ਸੱਤਾਧਾਰੀਆਂ ਦਾ ਆਉਣਾ, ਇਹ ਸ਼ਾਇਦ ਇਸੇ ਕਰਕੇ ਇਹ ਇੱਕ ਗੱਠਜੋੜ ਹੈ ਕਿ ਆਪਾਂ ਜਿੱਦਾਂ ਆਪਣੇ ਸਿਸਟਮ ਨੂੰ ਚਲਾਈਏ ਜਾਂ ਉਸ ਸਿਸਟਮ ਨੂੰ ਸਮੂਥਲੀ ਚਲਾਉਣ ਵਾਸਤੇ ਉਹਨਾਂ ਚੀਜ਼ਾਂ ਦੀ ਇਹਨਾਂ ਨੂੰ ਲੋੜ ਹੋਏਗੀ।
ਜੀ, ਜੀ
ਸੋ ਇਹ ਇਸ ਤਰ੍ਹਾਂ ਦੀਆਂ ਹੁਣ ਪ੍ਰਚਾਰ ਜਿਹੜਾ ਹੈ ਇੱਕ ਜ਼ਮੀਨਾਂ ਦੱਬਣ ਦਾ, ਜ਼ਮੀਨਾਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਹੋਣ ਦਾ, ਇਹ ਸੋਸ਼ਲ ਮੀਡੀਆ ਦੇ ਉੱਤੇ ਡੇਰਾ ਰਾਧਾ ਸੁਆਮੀ ਦੇ ਬਾਰੇ ਇਹ ਚੱਲ ਰਿਹਾ।
ਜੀ, ਇਹ ਜ਼ਮੀਨ ਵਾਲਾ ਜਿਹੜਾ
ਸਾਡੇ ਕੋਲ ਇਹਦਾ ਕੋਈ ਸਬੂਤ ਨਹੀਂ ਹੈ, ਆਪਾਂ ਐਵੇਂ ਕਹੀਏ ਕਿ ਸਾਡੇ ਕੋਲ ਇਹਦਾ ਸਬੂਤ ਹੈ ਜੀ। ਅਸੀਂ ਇਹ ਸੁਣੀ ਸੁਣਾਈ ਜਿਹੜਾ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ, ਜੋ ਕਲੇਮ ਕੀਤਾ ਜਾ ਰਿਹਾ, ਜੋ ਬਲਦੇਵ ਸਿੰਘ ਬਡਾਲਾ ਹੋਣੀ ਕਰ ਰਹੇ ਆ, ਜੋ ਸਿੱਖ ਪ੍ਰਚਾਰਕ ਵੱਲੋਂ ਕੀਤਾ ਜਾ ਰਿਹਾ, ਅਸੀਂ ਉਹੀ ਜਾਣਕਾਰੀ ਆਪਣੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ।
ਬਿਲਕੁਲ।
ਤੇ ਸਾਡੇ ਕੋਲ ਕੋਈ ਹੋਰ ਕੋਈ ਜਾਣਕਾਰੀ ਭੇਜੇਗਾ, ਅਸੀਂ ਉਹ ਵੀ ਸ਼ੇਅਰ ਕਰ ਦਾਂਗੇ। ਤੇ ਜੇ ਕੋਈ ਡੇਰਾ ਬਿਆਸ ਦਾ ਇਹਦੇ ਤੇ ਪ੍ਰਤੀਕਰਮ ਆਉਂਦਾ ਹੈ, ਉਹਨਾਂ ਦਾ ਕੋਈ ਪੱਖ ਹੈ, ਕਿਉਂਕਿ ਅਸੀਂ ਕੋਈ ਪਾਰਟੀ ਨਹੀਂ ਹੈ, ਅਸੀਂ ਐਜ਼ ਏ ਪੱਤਰਕਾਰ ਆਪਣੀ ਗੱਲ ਕਹਿ ਰਹੇ ਹਾਂ।
ਬਿਲਕੁਲ,
ਜੇ ਉਹਨਾਂ ਦਾ ਕੁਝ ਪੱਖ ਆਉਂਦਾ ਹੈ ਤਾਂ ਅਸੀਂ ਉਹ ਵੀ ਪੇਸ਼ ਕਰਾਂਗੇ।
ਜੀ, ਮੇਰਾ ਅਗਲਾ ਸਵਾਲ ਇਹੀ ਸੀ ਡੇਰੇ ਦੀ ਜ਼ਮੀਨ ਵਾਲਾ, ਪਰ ਤੁਸੀਂ ਆਪਣੇ ਆਪ ਹੀ ਕਵਰ ਕਰ ਦਿੱਤਾ ਵਿੱਚ। ਅੱਗੇ ਸਰ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਲੈਂਦੇ ਹਾਂ। ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪੈਰੋਲ ਦੀ ਅਰਜ਼ੀ ਲਾਈ ਸੀ ਉਹਨਾਂ ਨੇ, ਉਹ ਲੱਗਦਾ ਫਿਰ ਅੜਕ ਗਈ ਹੈ ਕਿਤੇ। ਉਹ ਕੀ ਅੜਚਨ ਕੀ ਆ ਰਹੀ ਹੈ? ਅੱਜ ਉਹਨਾਂ ਦੀ ਸੁਣਵਾਈ ਵੀ ਸੀ, ਕੀ ਹੋਇਆ ਅਦਾਲਤ ਵਿੱਚ ਅੱਜ?
ਅੱਜ ਜਿਹੜੀ ਉਹਨਾਂ ਦੇ ਕੇਸ ਦੀ ਸੁਣਵਾਈ ਸੀਗੀ, ਉਹ ਤਾਂ ਜਿਹੜਾ NSA ਤੀਜੀ ਵਾਰ ਲੱਗਿਆ ਸੀਗਾ, ਉਹਦੇ ਤੇ ਉਹਨਾਂ ਦੀ ਸੁਣਵਾਈ ਸੀਗੀ ਇਹਦੇ ਤੇ ਪੈਰੋਲ ਦੇ ਮਾਮਲੇ ਤੇ ਕੱਲ ਸੁਣਵਾਈ ਸੀਗੀ।
ਜੀ।
ਤੇ ਉਹਦੇ ਵਿੱਚ ਕੀ ਹੈਗਾ ਹੁਣ ਕਿ ਅੰਮ੍ਰਿਤਪਾਲ ਸਿੰਘ ਨੂੰ ਲਗਾਤਾਰ ਕੇਸ ਜਦੋਂ ਵੀ ਸੈਸ਼ਨ ਆਉਂਦਾ ਹੈ ਉਹ ਤੋਂ ਪਹਿਲਾਂ ਕਈ ਵਾਰ ਉਹ ਪਾ ਚੁੱਕੇ ਐਪਲੀਕੇਸ਼ਨ। ਥੋੜ੍ਹੇ ਦਿਨ ਪਹਿਲਾਂ ਉਹਨਾਂ ਨੇ ਫਿਰ ਐਪਲੀਕੇਸ਼ਨ ਪਾਈ ਸੀ। ਹਾਈ ਕੋਰਟ ਪਿਛਲੀ ਵਾਰ ਲੱਗਿਆ ਸੀਗਾ ਕਿ ਉਹਨਾਂ ਨੂੰ ਸ਼ਾਇਦ ਮੌਕਾ ਮਿਲ ਜਾਏਗਾ ਸੰਸਦ 'ਚ ਜਾਣ ਦਾ, ਹਾਜ਼ਰੀ ਲਵਾਉਣ ਦਾ, ਫਿਜ਼ੀਕਲੀ ਜਾ ਕੇ ਉੱਥੇ, ਪਰ ਉਹ ਪੋਸੀਬਲ ਨਹੀਂ ਹੋਇਆ ਕਿਉਂਕਿ ਉਦੋਂ ਤੱਕ ਸੈਸ਼ਨ ਖਤਮ ਹੋ ਗਿਆ ਸੀ। ਉਦੋਂ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਐਡਵਾਂਸ 'ਚ ਪਾਓ। ਇਸ ਵਾਰ ਸੈਸ਼ਨ ਲੰਬਾ ਸੀ, ਦੋ ਸੈਸ਼ਨਾਂ ਦੇ ਵਿੱਚ ਹੋਣਾ ਹੈ, ਤੇ ਉਹਨਾਂ ਨੇ ਪਾ ਦਿੱਤੀ ਅਰਜੀ ਤੇ ਪੰਜਾਬ ਸਰਕਾਰ ਨੂੰ ਕਿਹਾ ਗਿਆ ਜੀ ਹਫਤੇ ਦੇ ਅੰਦਰ ਦਿਓ, ਤੇ ਪੰਜਾਬ ਸਰਕਾਰ ਨੇ ਉਹੀ ਆਪਣਾ ਰਟਿਆ ਰਟਾਇਆ ਜਵਾਬ ਫਿਰ ਦੇ ਦਿੱਤਾ। ਉਹਨਾਂ ਪੰਜਾਬ ਸਰਕਾਰ ਨੇ ਆਪਣੇ ਜਵਾਬ 'ਚ ਕਿਹਾ ਕਿ ਇਹਨਾਂ ਦੇ ਆਉਣ ਨਾਲ ਪੰਜਾਬ ਦੀ ਅਮਨ ਸ਼ਾਂਤੀ ਭੰਗ ਹੋ ਜਾਏਗੀ। ਪਿਛਲੀ ਵਾਰ ਕਿਹਾ ਸੀ ਪੰਜਾਬ ਦੇ ਪਾਣੀਆਂ ਨੂੰ ਅੱਗ ਲੱਗ ਜੂਗੀ, ਦਰਿਆਵਾਂ ਨੂੰ ਅੱਗ ਲੱਗ ਜੂਗੀ ਜੇ ਅੰਮ੍ਰਿਤਪਾਲ ਬਾਹਰ ਆ ਗਿਆ।
ਬਿਲਕੁਲ।
ਤੇ ਆਣਾ ਤਾਂ ਹੁਣ ਉਹਨਾਂ ਨੇ ਦਿੱਲੀ ਸੀ ਪੰਜਾਬ 'ਚ ਕੀ ਉਹਨਾਂ ਦਾ ਉਹ ਸੀਗਾ।
ਜੀ,
ਤੇ ਉਹਨਾਂ ਨੂੰ ਜੇ ਲੋਕਾਂ ਦੇ ਹਿੱਤਾਂ ਦੀ ਗੱਲ ਹੁੰਦੀ ਜਾਂ ਜਿਨ੍ਹਾਂ ਲੋਕਾਂ ਦੇ ਉਹ ਨੁਮਾਇੰਦੇ ਨੇ, ਜੇ ਉਹਨਾਂ ਦੀ ਗੱਲ ਹੁੰਦੀ ਤੇ ਫਿਰ ਫਿਰ ਤਾਂ ਮਤਲਬ ਉਹਨਾਂ ਨੂੰ ਪ੍ਰਬੰਧ ਕੀਤਾ ਜਾ ਸਕਦਾ ਸੀ ਪਾਰਲੀਮੈਂਟ 'ਚ ਆਉਣ ਦਾ, ਕਿਉਂਕਿ ਜੇ ਕਸ਼ਮੀਰ ਦੇ ਜਿਹੜੇ ਇੰਜੀਨੀਅਰ ਰਾਸ਼ਿਦ ਨੇ, ਉਹਨਾਂ ਦੇ ਉੱਤੇ ਵੀ NSA ਲੱਗਿਆ ਹੋਇਆ ਸੀ, UAPA ਲੱਗਿਆ ਹੋਇਆ ਸੀ, ਪਰ ਉਹਨਾਂ ਨੂੰ ਮੌਕਾ ਮਿਲ ਗਿਆ ਕਿਉਂਕਿ BJP ਨੇ ਸਪੋਰਟ ਕਰਤਾ ਉਹਨਾਂ ਨੂੰ। ਇੱਥੇ ਨਾ BJP support ਕਰ ਰਹੀ ਹੈ, ਨਾ punjab ਸਰਕਾਰ ਕਰ ਰਹੀ ਹੈ। ਹੁਣ ਜਿਹੜੀ ਸੈਂਟਰ ਹੈ, ਸੈਂਟਰ ਦੇ ਵਿੱਚ ਸਪੀਕਰ ਦਾ ਲੈਟਰ ਲਿਆ ਕੇ ਜਿਹੜਾ ਉਹਨਾਂ ਦਾ ਕੇਂਦਰ ਦਾ ਵਕੀਲ ਹੈ ਇੱਥੇ, ਉਹਨਾਂ ਨੇ ਕਹਿ ਦਿੱਤਾ ਜੀ ਇਹਦੇ 'ਚ ਉਹਨਾਂ ਦਾ ਕੋਈ ਰੋਲ ਨਹੀਂ ਤੇ ਇਹ ਰੋਲ ਜਿਹੜਾ ਹੈ ਸਿਰਫ ਤੇ ਸਿਰਫ ਲੋਕਲ punjab ਪੁਲਿਸ ਦਾ ਹੈ।
ਜੀ।
Punjab ਪੁਲਿਸ ਅਗਰ ਲੋਕ ਅਲਾਉ ਕਰੇਗੀ ਤਾਂ ਉਹਨਾਂ ਨੂੰ ਪੈਰੋਲ ਮਿਲ ਸਕਦੀ ਹੈ।
ਜੀ।
ਤੇ ਇਹਦੇ 'ਚ ਜਿਹੜਾ ਸਪੀਕਰ ਹੈ ਉਹਦਾ ਕੋਈ ਉਹ ਰੋਲ ਹੈ ਨਹੀਂ। ਹੁਣ punjab ਸਰਕਾਰ ਨੇ ਕੀ ਦਲੀਲ ਦਿੱਤੀ ਹੈ?
ਜੀ।
Punjab ਸਰਕਾਰ ਕਹਿ ਰਹੀ ਹੈ ਕਿ ਜੇ ਇਹ ਬਾਹਰ ਆ ਗਏ ਜੀ, ਇਹਦੇ ਨਾਲ ਅਮਨ ਕਾਨੂੰਨ ਦੀ ਸਥਿਤੀ ਖਰਾਬ ਹੋ ਜਾਏਗੀ। ਉਹਨਾਂ ਨੇ ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਦਾ ਕੇਸ ਹੈ, ਉਹਦੇ ਵਿੱਚ ਅੰਮ੍ਰਿਤਪਾਲ ਦਾ ਨਾਂ ਦੇ ਜ਼ਿਕਰ ਦਾ ਹਵਾਲਾ ਕਰ ਦਿੱਤਾ ਤੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਜੀ ਇਹਨਾਂ ਦੇ ਗੈਂਗਸਟਰਸ ਦੇ ਨਾਲ ਸੰਬੰਧ ਹੈ, ਇਹਨਾਂ ਦੇ ਜਿਹੜੇ ਹੈ ਖਾਲਿਸਤਾਨੀ ਸੰਗਠਨਾਂ ਨਾਲ ਸੰਬੰਧ ਹੈ। ਸੋ ਇਸ ਤਰ੍ਹਾਂ ਦੇ ਕਹਿ ਕੇ ਜਿਹੜੇ ਉਹਨਾਂ ਨੇ ਮਤਲਬ ਉਹ ਦਿੱਤੇ। ਹੁਣ ਇਹ ਤਾਂ ਵੇਗ ਜਿਹੀ ਇੱਕ ਗੱਲ ਹੈ, ਜਾਂ ਤਾਂ ਤੁਸੀਂ ਸਬੂਤ ਪੇਸ਼ ਕਰੋ ਕਿ ਆਹ ਸੰਬੰਧ ਹੈ ਜੀ।
ਬਿਲਕੁਲ। ਜੀ। ਬਿਲਕੁਲ।
ਉਹਦੇ ਉੱਤੇ ਹੁਣ ਉਹਨਾਂ ਨੇ ਫੇਰ ਇਤਰਾਜ਼, ਉਹਨਾਂ ਨੇ ਹੋਰ ਇੱਕ ਪਟੀਸ਼ਨ ਪਾਤੀ। ਉਹਨਾਂ ਨੇ ਕਿਹਾ ਅਸੀਂ ਤਾਂ ਸਹਿਮਤ ਨਹੀਂ, ਡਿਟੇਲ ਦਿਓ,
ਬਿਲਕੁਲ।
ਕਿਹੜੀ ਏਜੰਸੀ ਕੀ ਕਹਿ ਰਹੀ ਹੈ, ਕੀ ਸਬੂਤ ਹੈ ਜਿਹਦੇ ਆਧਾਰ ਤੇ ਤੁਹਾਨੂੰ ਲੱਗਦਾ ਕਿ punjab ਲਈ ਖਤਰਾ ਹੈ ਅੰਮ੍ਰਿਤਪਾਲ, ਜਾਂ ਜਿਸ ਆਧਾਰ ਤੇ ਤੁਹਾਨੂੰ ਲੱਗਦਾ ਕਿ ਉਹਦੇ ਗੈਂਗਸਟਰਾਂ ਨਾਲ ਸੰਬੰਧ ਹੈ, ਉਹ ਦਿਓ ਸਬੂਤ।
ਜੀ। ਬਿਲਕੁਲ।
ਉਹ ਹੁਣ ਪਟੀਸ਼ਨ ਪਾਈ ਹੋਈ ਹੈ। ਪਰ ਇਹ ਹੁਣ ਦੇਖੋ ਕੱਲਾ ਇਹੀ ਨਹੀਂ ਹੈ ਕਿ ਇੱਕ ਮੈਂਬਰ ਪਾਰਲੀਮੈਂਟੇਰੀਅਨ ਹੈ। ਅੱਛਾ, ਅੰਮ੍ਰਿਤਪਾਲ ਦੇ ਵਕੀਲਾਂ ਨੇ ਇਹ ਵੀ ਕਹਿ ਦਿੱਤਾ ਕਿ ਉਹ ਵਰਚੁਅਲੀ ਪੇਸ਼ ਹੋ ਜਾਣਗੇ
ਜੀ,
ਕਿਉਂਕਿ ਇੱਕ ਵਾਰ ਆਪਾਂ ਜਾਣਦੇ ਹਾਂ ਕਿ ਜੇ ਲਗਾਤਾਰ 60 ਦਿਨ ਦੀਆਂ ਕਾਰਵਾਈਆਂ ਜਿਹੜੀਆਂ, ਜੇ ਕੋਈ ਮੈਂਬਰ ਪੇਸ਼ ਨਾ ਹੋਵੇ ਤਾਂ ਉਹਦੀ ਮੈਂਬਰਸ਼ਿਪ ਖਾਰਜ ਹੋ ਜਾਂਦੀ ਹੈ ਪਿਛਲੇ ਸਮੇਂ 'ਚ ਉਹਨਾਂ ਨੇ ਛੁੱਟੀ ਲਈ ਸੀਗੀ ਤੇ ਤਾਂ ਉਹ ਜਿਹੜੀਆਂ 60 ਦਿਨ ਉਹਨਾਂ ਦੇ ਕਵਰ ਕੀਤੇ ਗਏ ਸੀਗੇ, ਪਰ ਹੁਣ ਉਹ ਦੁਬਾਰਾ ਫੇਰ ਉਸੇ ਤਰ੍ਹਾਂ ਦੀ ਸਿਚੁਏਸ਼ਨ ਆਉਣ ਵਾਲੀ ਹੈ।
ਜੀ।
ਹੁਣ ਉਹ ਕਿਤੇ ਇਹ ਨਾ ਹੋਏ ਜਿਹੜਾ ਖਦਸ਼ਾ ਹੈ ਕਿ ਉਹਨਾਂ ਦੀ ਮੈਂਬਰਸ਼ਿਪ ਨਾ ਖਾਰਜ ਹੋ ਜਾਏ। ਵੈਸੇ ਅੱਜ ਤੱਕ ਹੋਇਆ ਨਹੀਂ ਇਸ ਤਰ੍ਹਾਂ ਦਾ, ਉਹਨਾਂ ਦੀ ਛੁੱਟੀ ਅਲਾਉ ਕਰਵਾ ਲਈ ਜਾਂਦੀ ਹੈ। ਤੇ ਉਹਨਾਂ ਨੇ ਕਿਹਾ ਕਿ ਵਰਚੁਅਲੀ ਹੋ ਲੈਣ ਦਿਓ, ਉੱਥੋਂ ਕੈਮਰੇ ਤੇ ਹਾਜ਼ਰ ਹੋ ਜਾ ਕਰਨਗੇ।
ਜੀ।
ਤੇ ਉਹ ਸਪੀਕਰ ਨੇ ਜੇ ਕਹਿ ਦਿੱਤਾ ਕਿ ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ, ਕੇਂਦਰ ਨੇ ਕਹਿ ਦਿੱਤਾ ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ।
ਜੀ।
ਸੋ ਇਹਦੇ ਪਿੱਛੇ ਕੀ ਹੈ, ਕੀ ਸਾਜ਼ਿਸ਼ ਹੈ, ਕੀ ਮਸਲਾ ਹੈ ਪੂਰਾ, ਹੁਣ ਇਹ ਤਾਂ ਮਤਲਬ ਸਰਕਾਰੀ ਦਾਅਵਿਆਂ ਤੇ ਹੀ ਨਿਰਭਰ ਆਪਾਂ ਕਰ ਰਹੇ ਹਾਂ, ਆਪਣੇ ਕੋਲ ਉਸ ਤਰ੍ਹਾਂ ਦੀ ਕੋਈ ਜਾਣਕਾਰੀ ਤਾਂ ਹੈ ਨਹੀਂ ਤਾਂ ਉਹੀ ਜਿਹੜੀਆਂ ਰਟੀਆਂ ਰਟਾਈਆਂ ਗੱਲਾਂ, ਰਟੇ ਰਟਾਏ ਤਰਕ ਦਲੀਲਾਂ, ਉਹੀ ਜਿਹੜੀਆਂ ਦਿੱਤੀਆਂ ਗਈਆਂ ਤੇ ਉਸੇ ਤਰ੍ਹਾਂ ਇਹ ਮਾਮਲਾ ਚੱਲਿਆ ਤੇ ਉਹਨਾਂ ਨੂੰ ਅਜੇ ਵੀ ਲੱਗਦਾ ਨਹੀਂ ਹੈ ਕਿ ਮਿਲੇਗੀ ਜ਼ਮਾਨਤ ਜਾਂ ਨਹੀਂ ਮਿਲੇਗੀ।
ਜੀ। ਬਿਲਕੁਲ।
ਖੈਰ, ਇਹ ਜਿਹੜਾ ਸੈਸ਼ਨ ਚੱਲ ਰਿਹਾ, ਇਹ ਕੱਲ੍ਹ ਨੂੰ ਖਤਮ ਹੋ ਜਾਏਗਾ ਤੇ ਉਹ ਤੋਂ ਬਾਅਦ ਇਹ ਫਿਰ ਇਹ 14 ਮਾਰਚ ਨੂੰ ਸ਼ੁਰੂ ਹੋਏਗਾ। ਹੋਲੀ ਤੋਂ ਬਾਅਦ 14 ਮਾਰਚ ਨੂੰ ਸ਼ੁਰੂ ਹੋਏਗਾ ਤੇ ਫਿਰ ਇਹ 8 ਅਪ੍ਰੈਲ ਤੱਕ ਚੱਲੇਗਾ। ਹੁਣ ਉਸ ਪੀਰੀਅਡ ਦੇ ਵਿੱਚ ਉਹਨਾਂ ਨੂੰ ਟਾਈਮ ਮਿਲਦਾ ਜਾਂ ਨਹੀਂ ਮਿਲਦਾ, ਇਹ ਹੁਣ ਦੇਖਦੇ ਹਾਂ।